ਦੇਖੋ, ਜਿਹੜਾ ਝੂਠੇ ਕੇਸ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਝੂਠੇ ਕੇਸ ਦੇ ਵਿੱਚ ਇਹਨਾਂ ਨੂੰ ਅਰੈਸਟ ਪਾਈ ਸੀਗੀ ਇਹਨਾਂ ਦੀ, ਉਹਦੇ ਵਿੱਚ ਦੇਖੋ ਅੱਜ 7 ਮਹੀਨਿਆਂ ਬਾਅਦ ਲੱਭਾ ਇਹਨਾਂ ਨੂੰ ਕੁਝ ਵੀ ਨਹੀਂ। ਜੇ ਲੱਭ ਜਾਂਦਾ ਤੇ ਫਿਰ ਅੱਜ ਗੱਲਾਂ ਹੋਰ ਹੋਣੀਆਂ ਸੀਗੀਆਂ। ਜਿਹੜੀ ਪੰਜਾਬ ਸਰਕਾਰ ਆ, ਇਹ ਚਾਹ ਰਹੀ ਹੈ ਵੀ ਸ਼ਾਇਦ ਅਸੀਂ ਇਹਨਾਂ ਦੇ ਝੂਠੇ ਪਰਚੇ ਕਰਕੇ ਸ਼ਾਇਦ ਸਾਡੇ ਵਰਕਰਾਂ ਨੂੰ ਜਾਂ ਲੀਡਰਾਂ ਨੂੰ ਦਬਾ ਲੈਣਗੇ, ਪਰ ਇਹ ਦਬਣ ਵਾਲੇ ਨਹੀਂ। ਜੇ ਪੰਜਾਬ ਦੇ ਵਿੱਚ ਇੱਕ ਇੱਟ ਵੀ ਲੱਗੀ ਆ ਤੇ ਅੱਜ ਤੋਂ 10 ਸਾਲ ਪਹਿਲਾਂ ਹੀ ਲੱਗੀ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ। ਤੇ ਜਿਹੜੀ ਹੁਣ ਦੀ ਸਰਕਾਰ ਆ, ਉਹ ਅਸਲ ਮੁੱਦਿਆਂ ਤੇ ਕੋਈ ਗੱਲ ਨਹੀਂ ਕਰਦੀ, ਉਹਨਾਂ ਨੂੰ ਮੁੱਛਾਂ ਵੇਖਦੀਆਂ, ਕਿਸੇ ਨੂੰ ਕੁਛ ਵੇਖਦਾ।
445 ਕਰੋੜ ਦਾ ਲਾਉਂਦੇ ਸੀ ਤੇ 45 ਕਰੋੜ ਦਾ ਉੱਥੇ ਪ੍ਰੂਫ ਪੇਸ਼ ਕੀਤਾ। ਉਹ ਵੀ ਸਰਕਾਰ ਨੇ ਮਤਲਬ ਆਪਣਾ ਝੂਠਾ ਬਣਾ ਕੇ ਲਾਇਆ ਸੀ ਤੇ ਉਹ ਵੀ ਪੂਰਾ ਸਹੀ ਨਹੀਂ ਪੇਸ਼ ਕਰ ਸਕੇ। ਤੇ ਸੁਪਰੀਮ ਕੋਰਟ ਤੇ ਸਾਰਿਆਂ ਨੂੰ ਵਿਸ਼ਵਾਸ ਵਾ, ਕੋਰਟ ਨੇ ਥੋੜ੍ਹਾ ਧੋਖਾ ਕਰਨਾ, ਸਰਕਾਰਾਂ ਧੋਖਾ ਕਰ ਸਕਦੀਆਂ, ਸਰਕਾਰਾਂ ਧੱਕਾ ਕਰ ਸਕਦੀਆਂ।
ਕਿ ਜਦੋਂ ਬਾਬਾ ਜੀ ਗਏ ਸੀ, ਗੁਰਵਿੰਦਰ ਸਿੰਘ ਜੀ ਗਏ ਸੀ ਉਹਨਾਂ ਨੂੰ ਮਿਲਣ ਵਾਸਤੇ, ਤੇ ਮਿਲਣ ਤੋਂ ਬਾਅਦ ਹੀ ਜਿਹੜਾ ਜ਼ਮਾਨਤ ਮਿਲ ਗਈ ਸੀ, ਕਿ ਉਸ ਤੋਂ ਬਾਅਦ ਜਿਹੜੇ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਉਹਨਾਂ ਨੂੰ ਕਮੈਂਟ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ?
ਦੇਖੋ, ਜਿਹੜੇ ਸੰਤ ਮਹਾਂਪੁਰਖਾਂ ਪ੍ਰਤੀ ਕੋਈ ਇਦਾਂ ਦੀ ਮਾੜੀ ਟਿੱਪਣੀ ਕਰਨਾ ਬੜੀ ਮੰਦਭਾਗੀ ਹੈ ਜੀ।
ਪਿੰਡਾਂ 'ਚ ਜਾ ਕੇ ਤੁਸੀਂ ਇੰਟਰਵਿਊ ਲੋਕਾਂ ਦੀ ਲੈ ਕੇ ਵੇਖੋ, ਲੋਕ ਬਹੁਤ ਨਿਰਾਸ਼ ਬੈਠੇ ਆ। ਵੇਖੋ ਜੀ, ਹੁਣ ਤੇ ਅੱਜ ਮੈਂ ਕੱਲ੍ਹ ਇੱਕ ਇੰਟਰਵਿਊ ਵੇਖਣ ਡਿਆ, ਚੰਨੀ ਇੰਟਰਵਿਊ ਕਰਨ ਡਿਆ ਸੀ, ਮਤਲਬ ਉਹ ਬੰਦੇ ਇੰਟਰਵਿਊ ਦੇਣ ਡਿਆ ਸੀ ਵੀ ਮਤਲਬ ਆਨਲਾਈਨ ਡਿਲੀਵਰ ਹੋਣ ਡਿਆ, ਮਤਲਬ ਡਿਲੀਵਰ ਹੋਣ ਡਿਆ ਪਿੰਡਾਂ ਦੇ ਵਿੱਚ, ਘਰਾਂ ਤੱਕ ਡਿਲੀਵਰ ਹੋਣ ਡਿਆ ਨਸ਼ਾ। ਤੇ ਤੁਸੀਂ ਦੱਸੋ ਮੈਨੂੰ ਘੱਟ ਕਿੱਥੇ ਗਿਆ? ਆਪਣੇ ਹਲਕੇ ਦੇ ਸਾਰੇ ਪਿੰਡਾਂ ਦੇ, ਹਰ ਪਿੰਡ ਦੇ ਵਿੱਚ 20, 25, 30 ਮੁੰਡੇ ਜਿਹੜੇ ਆ ਉਹ ਨਸ਼ੇ ਦੀ ਭੇਟ ਚੜ੍ਹ ਗਏ ਆ। ਤੇ ਤੁਸੀਂ ਦੱਸੋ ਮੈਨੂੰ ਕੰਟਰੋਲ ਕਿੱਥੇ ਹੋਇਆ?
ਪੰਜਾਬ ਪੁਲਿਸ ਵੱਲੋਂ ਲਗਾਤਾਰ ਹੀ ਵੱਡੇ ਵੱਡੇ ਜਿਹੜੇ ਨਸ਼ੇ ਸੌਦਾਗਰ ਫੜੇ ਜਾ ਰਹੇ, ਨਸ਼ਾ ਫੜਿਆ ਜਾ ਰਿਹਾ। ਕੱਲ੍ਹ ਦੀ ਗੱਲ ਕਰਾਂ ਤਾਂ ਅਜਨਾਲੇ ਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ ਜਿਹੜਾ ਨਸ਼ਾ ਫੜਿਆ ਗਿਆ। ਇਹ ਨਸ਼ਾ ਆਉਂਦਾ ਕਿੱਥੋਂ ਫਿਰ? ਪਹਿਲਾਂ ਤਾਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨੇ ਲਿਆਂਦਾ, ਲੇਕਿਨ ਹੁਣ ਨਸ਼ਾ ਆਮ ਸਰਕਾਰ ਆ ਤੇ ਹੁਣ ਨਸ਼ਾ ਕਿੱਥੋਂ ਆ ਰਿਹਾ ਜੀ?
ਇਹ ਨਸ਼ਾ ਇਹਨਾਂ ਨੂੰ ਸਾਰਾ ਹੀ ਪਤਾ ਜੀ ਕਿੱਥੋਂ ਆਉਣ ਡਿਆ। ਇਹਨਾਂ ਦੇ ਹੀ ਬੰਦੇ ਵੇਚਣ ਡੇ, ਕੋਈ ਦੂਸਰਾ ਤੇ ਵੇਚਣ ਨਹੀਂ ਡਿਆ। ਸਰਕਾਰ ਦੀ ਸ਼ਹਿ ਨਾਲ ਹੀ ਇਹ ਕੰਮ ਹੋ ਸਕਦਾ ਵਾ, ਉਦਾਂ ਤੇ ਮੱਖੀ ਨਹੀਂ ਫਟਕਦੀ ਹੈਗੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ RPD24 channel ਨਾਲ ਤੇ ਅਸੀਂ ਇਸ ਟਾਈਮ ਖੜੇ ਹਾਂ ਹਲਕਾ ਜੰਡਿਆਲੇ ਦੇ ਵਿੱਚ, ਜਿੱਥੇ ਕਿ ਸੰਦੀਪ ਸਿੰਘ ਏਆਰ ਵੱਲੋਂ ਵਿਕਰਮ ਸਿੰਘ ਮਜੀਠੀਆ ਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ। ਗੱਲ ਕਰੀਏ ਤਾਂ ਪਿਛਲੇ ਦਿਨ ਹੀ ਸੁਪਰੀਮ ਕੋਰਟ ਵੱਲੋਂ ਜਿਹੜਾ ਵਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਜ਼ਮਾਨਤ ਦਿੱਤੀ ਗਈ ਸੀ ਤੇ ਅੱਜ ਸਵੇਰੇ ਤੜਕਸਾਰ ਹੀ ਵਿਕਰਮ ਸਿੰਘ ਮਜੀਠੀਆ ਚੰਡੀਗੜ੍ਹ ਤੋਂ ਰਵਾਨਾ ਹੋ ਕੇ ਅੰਮ੍ਰਿਤਸਰ ਪਹੁੰਚ ਰਹੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਲਈ ਪਹੁੰਚ ਰਹੇ ਨੇ। ਦੇਖ ਸਕਦੇ ਕਿ ਹਲਕਾ ਜੰਡਿਆਲੇ ਦੇ ਵਿੱਚ ਸੰਦੀਪ ਸਿੰਘ ਏਆਰ ਵੱਲੋਂ ਜਿਹੜਾ ਵਾ ਭਰਵਾਂ ਸਵਾਗਤ ਕੀਤਾ ਜਾ ਰਿਹਾ। ਉਹਨਾਂ ਦੇ ਸਵਾਗਤ ਵਾਸਤੇ ਜਿਹੜੇ ਹਲਕਾ ਜੰਡਿਆਲੇ ਦੇ ਜਿਹੜੇ ਵਰਕਰ ਨੇ, ਉਹ ਇੱਥੇ ਪਹੁੰਚੇ ਨੇ। ਗੱਲਬਾਤ ਵੀ ਜ਼ਰੂਰ ਕਰਾਂਗੇ ਕਿ ਜਿਹੜਾ ਅੱਜ ਸਵਾਗਤ ਕੀਤਾ ਰਿਹਾ, ਕਿੰਨੀ ਖੁਸ਼ੀ ਆ ਵਰਕਰਾਂ ਦੇ ਵਿੱਚ। ਤਾਂ ਉਹਨਾਂ ਨੇ ਕਿਹਾ ਵੀ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ ਬਣਨੀ ਤੈਅ ਵਾ। ਦੇਖ ਸਕਦੇ ਕਿ ਵਰਕਰਾਂ ਦੇ ਵਿੱਚ ਕਾਫੀ ਜਿਹੜੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਗੱਲ ਕਰੀਏ ਬਿਆਸ, ਰਈਆ ਅਤੇ ਜੰਡਿਆਲਾ ਤੇ ਅੰਮ੍ਰਿਤਸਰ ਦੇ ਵਿੱਚ ਅਕਾਲੀ ਵਰਕਰਾਂ ਵੱਲੋਂ ਜਿਹੜਾ ਅੱਜ ਭਰਵਾਂ ਸਵਾਗਤ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ, ਸੰਦੀਪ ਸਿੰਘ ਏਆਰ ਨੇ ਜੋ ਹਲਕਾ ਜੰਡਿਆਲੇ ਦੇ ਇੰਚਾਰਜ ਨੇ। ਸੰਦੀਪ ਭਾਜੀ, ਕੀ ਕਹਿਣਾ ਚਾਹੋਗੇ? ਸੁਪਰੀਮ ਕੋਰਟ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਦਿੱਤੀ ਗਈ, ਅੱਜ ਕਿੰਨਾ ਕੁ ਵਰਕਰਾਂ 'ਚ ਖੁਸ਼ੀ ਦੇਖਣ ਨੂੰ ਮਿਲੀ?
ਦੇਖੋ, ਜਿਹੜਾ ਝੂਠੇ ਕੇਸ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਝੂਠੇ ਕੇਸ ਦੇ ਵਿੱਚ ਇਹਨਾਂ ਨੂੰ ਅਰੈਸਟ ਪਾਈ ਸੀਗੀ ਇਹਨਾਂ ਦੀ, ਉਹਦੇ ਵਿੱਚ ਦੇਖੋ ਅੱਜ 7 ਮਹੀਨਿਆਂ ਬਾਅਦ ਲੱਭਾ ਇਹਨਾਂ ਨੂੰ ਕੁਛ ਵੀ ਨਹੀਂ। ਜੇ ਲੱਭ ਜਾਂਦਾ ਤੇ ਫਿਰ ਅੱਜ ਗੱਲਾਂ ਹੋਰ ਹੋਣੀਆਂ ਸੀਗੀਆਂ। ਲੱਭਾ ਇਹਨਾਂ ਨੂੰ ਕੁਛ ਵੀ ਨਹੀਂ। ਸਿਰਫ ਤੇ ਸਿਰਫ ਸਾਡੇ ਲੀਡਰ ਨੂੰ ਕਿ ਉਹ ਲੋਕਾਂ ਦੇ ਹੱਕਾਂ ਦੀ ਆਵਾਜ਼ ਕਿਉਂ ਚੁੱਕਦਾ, ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ। ਪਰ ਸਾਨੂੰ ਇੰਨਾ ਵਿਸ਼ਵਾਸ ਹੈ ਕਿ ਸਾਡੇ ਆਪਣੇ ਲੀਡਰ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਕਿ ਉਹ ਇਦਾਂ ਦੀਆਂ ਗਿੱਦੜ ਭਮਕੀਆਂ ਤੋਂ ਡਰਨ ਵਾਲੇ ਨਹੀਂ। ਉਹ ਫਿਰ ਲੋਕਾਂ ਦੀਆਂ ਆਵਾਜ਼, ਜਿੱਦਾਂ ਪਹਿਲਾਂ ਵੀ ਲੋਕ ਗਰੀਬ ਲੋਕਾਂ ਦੀ ਆਵਾਜ਼ ਬਣ ਕੇ ਉਹਨਾਂ ਦੇ ਹੱਕਾਂ ਦੀ ਲੜਾਈ ਲੜਦੇ ਸੀ, ਉਹ ਲੜਦੇ ਰਹਿਣਗੇ। ਤੇ ਜਿਹੜਾ ਉਹਨਾਂ ਦੇ ਜ਼ਮਾਨਤ ਮਿਲਣ ਦੇ ਉੱਤੇ ਜਿਹੜਾ ਉਹ ਅੱਜ ਅੰਮ੍ਰਿਤਸਰ ਆ ਰਹੇ ਆ, ਤੇ ਆਪ ਤੁਸੀਂ ਦੇਖ ਹੀ ਰਹੇ ਹੋ ਕਿ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਕਿੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਜਿਹੜੇ ਸੰਗਤ ਆ ਉਹ ਆਪ ਮੁਹਾਰੇ, ਅਸੀਂ ਤਾਂ ਥੋੜ੍ਹੇ ਜਿਹੇ ਆਪਣੇ ਮੇਨ ਜਿਹੜੇ ਅਕਾਲੀ ਵਰਕਰ ਆ ਉਹਨਾਂ ਨੂੰ ਸੁਨੇਹਾ ਲਾਏ ਸੀਗੇ, ਬਾਕੀ ਆਪ ਹੀ ਸੰਗਤ ਆਪ ਮੁਹਾਰੇ। ਵੇਖੋ ਨੌਜਵਾਨਾਂ ਦਾ ਇਕੱਠ ਵੇਖੋ ਕਿੰਨਾ ਜ਼ਿਆਦਾ ਕਿ ਆਪ ਹੀ ਉਹਨਾਂ ਦੇ ਸਵਾਗਤ ਵਾਸਤੇ ਇੱਥੇ ਪਹੁੰਚ ਰਹੇ ਨੇ।
ਅੱਜ ਕਿੱਥੋਂ ਜਿਹੜੇ ਬਿਕਰਮ ਸਿੰਘ ਮਜੀਠੀਆ ਤੁਰੇ ਨੇ ਤੇ ਕਿੱਥੇ ਜਾ ਕੇ ਜਿਹੜੇ ਸਮਾਪਤੀ ਹੋਏਗੀ ਜਿਹੜੀ ਰੈਲੀ?
ਅੱਜ ਉਹ ਆਪਣਾ ਚੰਡੀਗੜ੍ਹ ਤੋਂ ਚੱਲੇ ਨੇ ਤੇ ਅੱਜ ਉਹ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਅੱਜ ਦੀ ਜਿਹੜੀ ਆ ਉਹ ਸਮਾਪਤੀ ਕਰਨਗੇ।
ਜੇ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਡਟ ਕੇ ਖੜੇ ਨੇ, ਉਹਨਾਂ ਦੇ ਕਈ ਮਾਮਲੇ ਦਰਜ ਵੀ ਕੀਤੇ ਗਏ ਸਰਕਾਰ ਵੱਲੋਂ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਸਿਰਫ ਜਿਹੜੀ ਪੰਜਾਬ ਸਰਕਾਰ ਆ, ਇਹ ਚਾਹ ਰਹੀ ਹੈ ਵੀ ਸ਼ਾਇਦ ਅਸੀਂ ਇਹਨਾਂ ਦੇ ਝੂਠੇ ਪਰਚੇ ਕਰਕੇ ਸ਼ਾਇਦ ਸਾਡੇ ਵਰਕਰਾਂ ਨੂੰ ਜਾਂ ਲੀਡਰਾਂ ਨੂੰ ਦਬਾ ਲੈਣਗੇ, ਪਰ ਇਹ ਦਬਣ ਵਾਲੇ ਨਹੀਂ। ਇਹ ਦੇਖਿਓ, ਜਿੱਦਾਂ ਸਾਡੇ ਲੀਡਰ ਕਹਿੰਦੇ ਨਾ ਵੀ ਇਹ ਸਪਰਿੰਗ ਵਾਂਗੂ ਐਂ ਉੱਡਣਗੇ, ਉਦਾਂ ਹੀ ਸ਼੍ਰੋਮਣੀ ਅਕਾਲੀ ਦਲ ਸਪਰਿੰਗ ਵਾਂਗੂ ਚੜ੍ਹਦੀ ਕਲਾ ਦੇ ਵਿੱਚ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਬਣਾਏਗਾ।
ਕਹਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਮੁੱਛ ਖੜਨਾ ਕੁਛ ਨਹੀਂ ਹੁੰਦਾ, ਲੋਕਾਂ ਦਾ ਵਿਕਾਸ ਕਰਨੇ ਪੈਂਦੇ, ਲੋਕਾਂ ਦੇ ਕੰਮ ਕਰਨੇ ਪੈਂਦੇ। ਪਿਛਲੀ ਸਰਕਾਰ ਦੀ ਗੱਲ ਕਰੀਏ, ਕਿੰਨੇ ਕੁ ਵਿਕਾਸ ਕਰਾਏ ਗਏ ਸੀ ਅਕਾਲੀ ਦਲ?
ਦੇਖੋ, ਪਿਛਲੇ ਸਮੇਂ ਜੇ ਤੁਸੀਂ ਵੇਖੋ, ਜੇ ਤੁਸੀਂ ਕਹਿ ਲਓ ਨਾ, ਇਹ ਜੇ ਪੰਜਾਬ ਦੇ ਵਿੱਚ ਇੱਕ ਇੱਟ ਵੀ ਲੱਗੀ ਆ ਤੇ ਅੱਜ ਤੋਂ 10 ਸਾਲ ਪਹਿਲਾਂ ਹੀ ਲੱਗੀ ਆ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਕਿੰਨੀਆਂ ਜਿਹੜੀਆਂ ਯਾਦਗਾਰਾਂ ਇਹਨਾਂ ਨੇ ਬਣਾਈਆਂ ਆ, ਜਿਹੜੀਆਂ ਚਾਰ ਲੇਨਾਂ, ਸਿਕਸ ਲੇਨਾਂ ਸੜਕਾਂ ਤੇ ਤੁਸੀਂ ਆਪਾਂ ਗੱਡੀਆਂ ਭਜਾਉਂਦੇ ਆ, ਇਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਆ। ਜਿਹੜਾ ਪੰਜਾਬ ਨੂੰ ਜਿਹੜਾ ਇਹਨਾਂ ਨੇ ਬਿਜਲੀ ਦਾ ਸਰਪਲਸ ਬਣਾਇਆ ਸੀ, ਇਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਦੇਣ ਸੀਗੀ ਕਿ ਜਿਹੜੀ ਬਿਜਲੀ ਆ ਆਮੋ ਆਮ ਕਰ ਦਿੱਤੀ ਸੀ। ਤੇ ਜਿਹੜੀ ਹੁਣ ਦੀ ਸਰਕਾਰ ਆ, ਉਹ ਅਸਲ ਮੁੱਦਿਆਂ ਤੇ ਕੋਈ ਗੱਲ ਨਹੀਂ ਕਰਦੀ, ਉਹਨਾਂ ਨੂੰ ਮੁੱਛਾਂ ਵੇਖਦੀਆਂ, ਕਿਸੇ ਨੂੰ ਕੁਛ ਵੇਖਦਾ। ਜਿਹੜੇ ਅਸਲੀ ਮੁੱਦੇ ਨੇ, ਅਸਲੀ ਮੁੱਦੇ ਪੰਜਾਬ ਦੇ ਨੇ ਬੇਰੋਜ਼ਗਾਰੀ, ਜਿਹੜੀ ਸਾਡੇ ਜਿਹੜੇ ਨੌਜਵਾਨ ਆ ਬੇਰੋਜ਼ਗਾਰ ਤੁਰੇ ਫਿਰਦੇ, ਜਿਨ੍ਹਾਂ ਨੂੰ ਝੂਠੇ ਲਾਰੇ ਲਾ ਕੇ ਇਹਨਾਂ ਨੇ ਦਿੱਤੀ ਸੀ ਡਿਵੈਲਪਮੈਂਟ। ਡਿਵੈਲਪਮੈਂਟ ਦਾ 1 ਰੁਪਈਆ ਨਹੀਂ ਕਿਤੇ ਲੱਗ ਰਿਹਾ।
ਦੇ ਨਾਲ ਜਿਹੜੇ ਆ ਲੋਕਾਂ ਨੂੰ ਜਿਹੜਾ ਵਾ ਉਹ ਸੁੱਖ ਸਹੂਲਤਾਂ ਦੇਣ ਦੀ ਗੱਲ ਆ, ਇਹਨਾਂ ਨੇ ਕਿੰਨੇ ਸੇਵਾ ਕੇਂਦਰ ਜਿਹੜੇ ਉਹ ਬੰਦ ਕਰਦੇ ਆ। ਜਿਹੜੀ ਸਹੂਲਤ ਬੰਦਿਆਂ ਨੂੰ ਪਿੰਡ 'ਚ ਮਿਲ ਜਾਂਦੀ ਸੀ, ਉਹ ਉਸ ਵਾਸਤੇ ਉਹਨਾਂ ਨੂੰ ਅੱਜ ਕੱਲ੍ਹ 17 17 ਕਿਲੋਮੀਟਰ ਦੂਰ ਜਾਣਾ ਪੈਂਦਾ।
ਕਹਿੰਦੇ ਨੇ ਕਿ ਜਦੋਂ ਬਾਬਾ ਜੀ ਗਏ ਸੀ, ਗੁਰਵਿੰਦਰ ਸਿੰਘ ਜੀ ਗਏ ਸੀ ਉਹਨਾਂ ਨੂੰ ਮਿਲਣ ਵਾਸਤੇ, ਜੋ ਮਿਲਣ ਤੋਂ ਬਾਅਦ ਹੀ ਜਿਹੜਾ ਜ਼ਮਾਨਤ ਮਿਲ ਗਈ ਸੀ, ਕਿ ਉਸ ਤੋਂ ਬਾਅਦ ਜਿਹੜੇ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਉਹਨਾਂ ਨੂੰ ਕਮੈਂਟ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ?
ਦੇਖੋ, ਜਿਹੜੇ ਸੰਤ ਮਹਾਂਪੁਰਖਾਂ ਪ੍ਰਤੀ ਕੋਈ ਇਦਾਂ ਦੀ ਮਾੜੀ ਟਿੱਪਣੀ ਕਰਨਾ ਬੜੀ ਮੰਦਭਾਗੀ ਆ ਜੀ।
ਲੱਗਦਾ ਕਿ ਇਸ ਤਰ੍ਹਾਂ ਦੇ ਤੰਜ ਨਹੀਂ ਕੱਸਣੇ ਚਾਹੀਦੇ, ਕਿਉਂਕਿ ਰਿਸ਼ਤੇਦਾਰੀ ਵੀ ਹੋ ਸਕਦੀ ਹੈ, ਕੋਈ ਵੀ ਕਿਸੇ ਦੇ ਪਿੱਛੇ ਜਾ ਸਕਦਾ ਜੀ।
ਮੈਂ ਤੁਹਾਨੂੰ ਕਿਹਾ ਜੀ, ਇਹੋ ਜਿਹੇ ਮਹਾਂਪੁਰਖਾਂ ਦੇ ਪ੍ਰਤੀ ਇਦਾਂ ਦੀ ਜਿਹੜੀ ਕਰਨੀ ਟਿੱਪਣੀ ਕਰਨੀ, ਉਹ ਬਹੁਤ ਮੰਦਭਾਗੀ ਆ, ਇਹ ਕਰਨੀ ਨਹੀਂ ਚਾਹੀਦੀ ਸੀ।
ਤੇ ਜੇ 2027 ਦੀ ਗੱਲ ਕਰੀਏ, 27 ਦੇ ਵਿੱਚ ਵਰਕਰਾਂ ਦਾ ਕਿੰਨਾ ਕੁ ਜੋਸ਼ ਦਿਖਾਈ ਦੇ ਰਿਹਾ ਜੀ?
ਆਹ ਦੇਖ ਲਓ, ਤੁਸੀਂ ਆਪ ਹੀ ਦੇਖ ਸਕਦੇ ਜੇ, ਜੋਸ਼ ਤੇ ਅੱਜ ਹੀ ਬੜਾ ਜਿਹਦਾ ਸਮਾਂ ਪਿਆ ਵਾ।
ਇਹ ਵੇਖੋ ਤੁਸੀਂ। ਆਂਦੇ ਲਾਈਟ ਦਿੱਤੀ, ਬੱਤੀ ਦਿੱਤੀ ਆ, ਇਹ ਦੱਸੋ ਇਹਨਾਂ ਨੇ ਪੈਦਾ ਕੀਤੀ ਬੱਤੀ? ਇੱਕ ਬਲਬ ਜੋਗੀ ਵੀ ਪੈਦਾ ਕੀਤੀ ਆ?
ਉਹ ਕਹਿੰਦੇ ਬੱਤੀ ਜਿਹੜੀ 24 ਘੰਟੇ ਕਰ ਦਿੱਤੀ।
ਹੈਂ, ਬੱਤੀ ਦਿੱਤੀ ਕਿੱਥੋਂ? ਉਹ ਭਾਗ ਰਾਜ ਭਾਗ ਤੇ ਆਣ ਕੇ ਬਹਿ ਗਏ ਆ। ਜੇ ਤਾਂ ਪੈਦਾ ਕੀਤੀ ਆ ਤਾਂ ਦੱਸਣ ਵੀ ਆਹ ਇੱਕ ਬਲਬ ਜੋਗੀ ਵੀ ਬੱਤੀ ਪੈਦਾ ਕੀਤੀ ਆ ਅਜੇ ਤੱਕ।
ਸੰਦੀਪ ਭਾਜੀ, ਇੱਕ ਗੱਲ ਸੰਦੀਪ, ਇੱਕ ਗੱਲ ਕਰਨਾ, ਪਿਛਲੇ ਦਿਨੀ ਹਲਕਾ ਅਟਾਰੀ ਦੇ ਜੰਡਿਆਲੇ ਦੇ ਵਿੱਚ ਜਿਹੜੀ ਰੈਲੀ ਕੀਤੀ ਗਈ ਕਾਂਗਰਸ ਵੱਲੋਂ, ਉਹਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਈਟੀਓ ਸਾਹਿਬ ਦੇ ਬਾਰੇ ਕੋਈ ਗਲਤ ਸ਼ਬਦ ਇਸਤੇਮਾਲ ਕੀਤੇ ਗਏ ਪ੍ਰਤਾਪ ਸਿੰਘ ਬਾਜਵਾ ਵੱਲੋਂ, ਉਹਨੂੰ ਕਿਸ ਤਰ੍ਹਾਂ ਵੇਖਦੇ ਤੁਸੀਂ?
ਦੇਖੋ, ਬਹੁਤ ਮੰਦਭਾਗੀ ਘਟਨਾ, ਇਹ ਨਹੀਂ ਬੋਲਣਾ ਚਾਹੀਦਾ ਕਿਸੇ ਕਿਸੇ ਦੀ ਬਾਰੇ ਵੀ, ਇਸ ਦਲਿਤ ਵਰਗ ਬਾਰੇ ਇਦਾਂ ਬੋਲਣਾ ਚਾਹੀਦਾ। ਪਰ ਮੈਂ ਜਿਹੜੇ ਸਾਡੇ ਝਾੜੂ ਵਾਲੇ ਨੇ, ਆਮ ਆਦਮੀ ਪਾਰਟੀ ਵਾਲੇ, ਪਰ ਮੈਂ ਇਹਨਾਂ ਨੂੰ ਚਾਹੂੰਗਾ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ। ਇਹਨਾਂ ਨੇ ਤੇ ਜਿਨ੍ਹਾਂ ਨੇ ਸਾਡੀ ਐਸਸੀ ਭੈਣ ਸੀਗੀ ਖਡੂਰ ਸਾਹਿਬ ਤੋਂ ਜਿਹੜੀ ਬੀਬੀ, ਠੀਕ ਹੈ, ਉਹਦੀ ਜਿਹਨੇ ਬੇਇੱਜ਼ਤੀ ਕੀਤੀ, ਉਹਨੂੰ ਇਹਨਾਂ ਨੇ ਟਿਕਟ ਦੇ ਕੇ ਨਵਾਜਿਆ। ਉਹ ਅੱਜ ਐਮਐਲਏ ਬਣਿਆ, ਜਿਹੜਾ ਅੱਜ ਜੇਲ੍ਹ 'ਚ ਵੀ ਆ, ਪਰ ਉਹਦੀ ਜਿਹੜੀ ਮੈਂਬਰਸ਼ਿਪ ਆ ਬਰਖਾਸਤ ਨਹੀਂ ਕਰ ਰਹੇ। ਪਹਿਲਾਂ ਇਹ ਉਸ ਚੀਜ਼ ਦਾ ਜਵਾਬ ਦੇਣ, ਫਿਰ ਜਾ ਕੇ ਕਿਸੇ ਦੇ ਘਰ ਦੇ ਅੱਗੇ ਜਾ ਕੇ ਧਰਨਾ ਮਾਰਨ।
ਕੀ ਕਹਿੰਦੇ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਜੇ ਕੋਈ ਮਾਂ ਪਿਓ ਨੇ ਕੋਈ ਕੰਮ ਕਰਦਾ ਛੋਟਾ ਜਿਹਾ, ਉਹਨੇ ਪੜ੍ਹਾ ਕੇ ਬੱਚੇ ਨੂੰ ਵੱਡਾ ਕੀਤਾ, ਅੱਜ ਮੰਤਰੀ ਬਣ ਗਏ ਆ, ਕਦੇ ਟਿੱਪਣੀ ਨਹੀਂ ਕਹਿੰਦੇ ਕਰਨੀ ਚਾਹੀਦੀ।
ਨਹੀਂ, ਕੰਮ ਤੇ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ ਜੀ, ਮਿਹਨਤ ਆ, ਜਿਹੜਾ ਕੋਈ ਮਿਹਨਤ ਕਰੇਗਾ ਉਹ ਅੱਗੇ ਆ ਜਾਏਗਾ।
ਹੁਣ ਹਲਕਾ ਜੰਡਿਆਲੇ ਦੇ ਜਿਹੜੇ ਲੋਕਾਂ ਨੂੰ ਜਾਂ ਜਿਹੜੇ ਅਕਾਲੀ ਵਰਕਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, 2027 ਦੇ ਵਿੱਚ ਕਿਸ ਤਰ੍ਹਾਂ ਜਿਹੜਾ ਡਟ ਕੇ ਮੁਕਾਬਲਾ ਕੀਤਾ ਜਾਏਗਾ?
ਦੇਖੋ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹਲਕਾ ਜੰਡਿਆਲਾ ਗੁਰੂ ਦੇ ਨੇ, ਉਹ ਅੱਜ ਤੋਂ ਹੀ ਡਟ ਗਏ ਨੇ। ਆਪ ਤੁਸੀਂ ਵੇਖ ਸਕਦੇ ਹੋ ਕਿ ਲਾ ਮਿਸਾਲ ਇਕੱਠ ਜਿਹੜਾ ਵਾ ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਆਉਣ ਦੇ ਜਿਹੜੇ ਸੰਬੰਧ ਦੇ ਵਿੱਚ ਇੱਥੇ ਹੋਇਆ ਵਾ, ਉਹ ਇਹ ਜਿਹੜਾ ਵਾ ਲੋਕਾਂ ਦੇ ਵਿੱਚ, ਸਾਡੇ ਵਰਕਰਾਂ ਦੇ ਵਿੱਚ ਤੇ ਆਮ ਜਿਹੜੀ ਸੰਗਤ ਹੈ ਜੰਡਿਆਲੇ ਦੀ, ਉਹਦੇ ਜੋਸ਼ ਦਾ ਹੀ ਪ੍ਰਤੀਕ ਹੈ ਕਿ ਏਡੀ ਵੱਡੀ ਗਿਣਤੀ ਚ ਆਏ ਨੇ।
ਜੀ, ਹਲਕਾ ਜੰਡਿਆਲੇ ਦੇ ਵਿੱਚ ਤਾਂ ਭਰਵਾਂ ਜਿਹੜਾ ਸਵਾਗਤ ਹੈ ਬਿਕਰਮ ਸਿੰਘ ਮਜੀਠੀਆ ਦਾ ਕੀਤਾ ਜਾ ਰਿਹਾ ਹੈ। ਜਿੱਥੇ ਵੀ ਤੁਹਾਡੀ ਨਜ਼ਰ ਜਾਏਗੀ, ਤੁਹਾਨੂੰ ਅਕਾਲੀ ਵਰਕਰ ਹੀ ਜਿਹੜੇ ਦਿਖਾਈ ਦੇਣਗੇ। ਦੇਖ ਸਕਦੇ ਕਿ ਜਿਹੜੇ ਅਕਾਲੀ ਵਰਕਰ ਨੇ ਉਹਨਾਂ ਦਾ ਕਹਿਣਾ ਹੈ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ ਬਣਨਾ ਬਿਲਕੁਲ ਤੈਅ ਹੈ, ਕਿਉਂਕਿ ਲੋਕ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੂੰ ਪਸੰਦ ਕਰਦੇ ਨੇ। ਦੇਖ ਸਕਦੇ ਕਿ ਅੱਜ ਵਰਕਰਾਂ ਦੇ ਵਿੱਚ ਕਾਫੀ ਜਿਹੜਾ ਜੋਸ਼ ਦੇਖਣ ਨੂੰ ਮਿਲਦਾ ਪਿਆ ਵਾ। ਸਾਡੇ ਨਾਲ ਚੇਅਰਮੈਨ ਹੈਗੇ ਨੇ। ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ, ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲੀ ਹੈ?
ਬਹੁਤ ਖੁਸ਼ੀ ਹੈ ਵਰਕਰਾਂ 'ਚ, ਅਸੀਂ ਵੀ ਸਾਰੇ ਬਹੁਤ ਖੁਸ਼ ਹਾਂ। ਮਾਝੇ ਦਾ ਜਰਨੈਲ ਆ ਰਿਹਾ ਵਾ ਤੇ ਬਿਕਰਮ ਸਿੰਘ ਮਜੀਠੀਆ ਵੀ ਪੂਰਾ ਖੁਸ਼ ਵਾ, ਹੈਂ, ਸਾਰਾ ਪੰਜਾਬ ਖੁਸ਼ ਵਾ, ਸਾਰੇ ਮਾਝੇ ਵਾਲੇ ਖੁਸ਼ ਵਾ। ਉਹ ਬੜੀ ਨਵੀਂ ਰੂਹ ਫੂਕੀ ਜਾਣੀ ਆ ਜਦੋਂ ਬਿਕਰਮ ਸਿੰਘ ਮਜੀਠੀਆ ਨੇ ਆਣ ਕੇ ਕੰਮ ਕਰਨਾ। ਵੇਖੋ, 7 ਮਹੀਨੇ ਤੋਂ ਮਾਝੇ ਦੇ ਵਿੱਚ ਕੰਮ ਬੰਦ ਪਿਆ ਹੈ ਤੇ ਇੱਕੋ ਹੀ ਤੇਰੀ ਦੂਜੀ ਧੇਰੀ ਨਹੀਂ ਗਾੜੀ। ਹੁਣ ਵੇਖੋ, ਆਪੇ ਸ਼੍ਰੋਮਣੀ ਅਕਾਲੀ ਦਲ ਦੀ ਲਹਿਰ ਵਾ, ਉਹ ਚੱਲ ਜਾਣੀ ਆ। ਆਉਣ ਵਾਲੇ ਸਮੇਂ 'ਚ ਇਹ ਮਤਲਬ 90 ਤੋਂ ਪਲੱਸ ਜਿੱਤ ਕੇ ਅਸੀਂ ਸਰਕਾਰ ਬਣਾਵਾਂਗੇ।
ਕਹਿੰਦੇ ਨੇ ਕਿ ਵਿਕਰਮ ਸਿੰਘ ਮਜੀਠੀਆ ਨੂੰ ਬਾਹਰ ਨਹੀਂ ਆਉਣ ਦੇਣਾ, ਲੇਕਿਨ ਸੁਪਰੀਮ ਕੋਰਟ ਵੱਲੋਂ ਜਿਹੜੀ ਜ਼ਮਾਨਤ ਦਿੱਤੀ ਗਈ ਹੈ ਉਹਨੂੰ ਕਿਸ ਤਰ੍ਹਾਂ ਦੇਖਦੇ?
ਵੇਖੋ, ਸੁਪਰੀਮ ਕੋਰਟ ਦੇ ਅਗਾੜੀ ਤੇ ਜਵਾਬ ਹੀ ਕੋਈ ਨਹੀਂ ਆਇਆ, ਕੋਈ ਪੇਸ਼ ਨਹੀਂ ਕਰ ਸਕੇ, ਕੋਈ ਇੱਕ ਵੀ ਮਤਲਬ ਪ੍ਰੂਫ ਨਹੀਂ ਪੇਸ਼ ਕਰ ਸਕੇ। ਸੁਪਰੀਮ ਕੋਰਟ ਨੇ ਕਿਹਾ ਵੀ ਮੈਂ ਇਹਨੂੰ ਕਿਸ ਬੇਸ ਤੇ ਅੰਦਰ ਰੱਖ ਲਾਂ, ਜਦੋਂ ਤੁਹਾਡੇ ਕੋਲ 445 ਕਰੋੜ ਦਾ ਲਾਉਂਦੇ ਸੀ ਤੇ 45 ਕਰੋੜ ਦਾ ਉੱਥੇ ਪ੍ਰੂਫ ਪੇਸ਼ ਕੀਤਾ, ਉਹ ਵੀ ਸਰਕਾਰ ਨੇ ਮਤਲਬ ਆਪਣਾ ਝੂਠਾ ਬਣਾ ਕੇ ਲਾਇਆ ਸੀ ਤੇ ਉਹ ਵੀ ਪੂਰਾ ਸਹੀ ਨਹੀਂ ਪੇਸ਼ ਕਰ ਸਕੇ। ਤੇ ਸੁਪਰੀਮ ਕੋਰਟ ਤੇ ਸਾਰਿਆਂ ਨੂੰ ਵਿਸ਼ਵਾਸ ਵਾ, ਕੋਰਟ ਨੇ ਥੋੜ੍ਹਾ ਧੋਖਾ ਕਰਨਾ, ਸਰਕਾਰਾਂ ਧੋਖਾ ਕਰ ਸਕਦੀਆਂ, ਸਰਕਾਰਾਂ ਧੱਕਾ ਕਰ ਸਕਦੀਆਂ, ਕੋਰਟ ਥੋੜ੍ਹਾ ਧੱਕਾ ਕਰ ਸਕਦੀ ਆ। ਕੋਰਟ ਨੇ ਤਾਂ ਜੋ ਸੱਚ ਵਾ ਉਹ ਸੱਚ ਨੂੰ ਸੱਚ ਜਤਾ ਕੇ ਤੇ ਕੋਰਟ ਨੇ ਜ਼ਮਾਨਤ ਦਿੱਤੀ।
ਹੁਣ ਜੇ 2027 ਦੀ ਗੱਲ ਕਰੀਏ, ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ? ਅਕਾਲੀ ਵਰਕਰਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਤਾਂ ਜੋਸ਼ ਹੈਗਾ ਕਿ 2027 ਦੇ ਵਿੱਚ ਸਰਕਾਰ ਬਣਨੀ ਤੈਅ ਵਾ, ਤੇ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਆਮ ਲੋਕਾਂ ਨੂੰ ਤਾਂ ਅਸੀਂ ਇਹ ਕਹਿੰਦੇ ਵੀ ਤਗੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਈਏ। ਜਿਹੜੀਆਂ ਪਹਿਲਾਂ ਸੁੱਖ ਸਹੂਲਤਾਂ ਸਰਕਾਰ ਵੇਲੇ ਮਿਲਦੀਆਂ ਸੀ, ਉਹ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਕਹਿ ਦਿੱਤਾ ਵਾ ਵੀ ਦੁਬਾਰਾ ਤੋਂ ਉਹ ਸਾਰੀਆਂ ਸਹੂਲਤਾਂ ਬਹਾਲ ਹੋਣਗੀਆਂ।
ਕਹਿੰਦੇ ਨੇ ਕਿ ਜਿਹੜਾ 1000 ਰੁਪਇਆ ਰਹਿ ਗਿਆ ਉਹ ਵੀ ਗਰੰਟੀ ਜਿਹੜੀ ਪੂਰੀ ਕੀਤੀ ਜਾਵੇਗੀ।
ਵੇਖੋ, ਉਹਦੇ ਕਹਿਣ ਦੀਆਂ ਗੱਲਾਂ ਜੀ, ਮਹੀਨੇ ਦੇ ਰਹਿ ਗਏ 4, ਅਗਾੜੀ ਤੇ ਚੋਣ ਜਾਬਤਾ ਲੱਗ ਜਾਣਾ ਤੇ 1000 ਰੁਪਈਆ ਦੇਣਾ ਕਿੰਨਿਆਂ ਨੂੰ ਆ? ਮਤਲਬ ਜੇ ਦੇਣਾ ਵਾ ਤੇ ਦਿੰਦੇ ਆ, ਇਹ ਤਾਂ ਹੁੰਦਾ ਪਹਿਲਾਂ। ਸਰਕਾਰ ਨੇ ਜਿਹੜਾ ਵਾਅਦਾ, ਕੋਈ ਵੀ ਵਾਅਦਾ ਨਹੀਂ ਪੂਰਾ ਕਰ ਸਕੀ। ਜਿੰਨੇ ਵੀ ਸਰਕਾਰ ਨੇ ਵਾਅਦੇ ਕੀਤੇ ਆ ਉਹਨਾਂ ਤੇ ਖਰਾ ਨਹੀਂ ਉਤਰੀ। ਲੋਕ ਨਿਰਾਸ਼ ਵਾ। ਪਿੰਡਾਂ 'ਚ ਜਾ ਕੇ ਤੁਸੀਂ ਇੰਟਰਵਿਊ ਲੋਕਾਂ ਦੀ ਲੈ ਕੇ ਵੇਖੋ, ਲੋਕ ਬਹੁਤ ਨਿਰਾਸ਼ ਬੈਠੇ ਆ।
ਕੀ ਕਾਰਨ ਹੈ ਕਿ ਕਿਉਂ ਨਾਰਾਜ਼ ਆ ਸਰਕਾਰ ਤੋਂ?
ਕਾਰਨ ਵੇਖੋ ਵੀ 5000 ਕਰੋੜ ਕਰਜ਼ਾ ਲੈ ਲਿਆ ਸਰਕਾਰ ਨੇ, ਤੇ ਕਰਜ਼ਾ ਲੈ ਲੈ ਕੇ ਮਤਲਬ ਬੋਰਡ ਲਾ ਲਾ ਕੇ ਮਸ਼ਹੂਰੀਆਂ ਕਰ ਕਰਕੇ ਸਰਕਾਰ ਨੇ ਬੋਰਡ ਲਾ ਲਾ ਕੇ ਮਸ਼ਹੂਰੀਆਂ ਕਰ ਕਰਕੇ ਸਰਕਾਰ ਨੇ ਸਾਰਾ ਪੈਸਾ ਖਰਾਬ ਕਰਤਾ। ਕਰਜ਼ੇ ਦਾ ਪੈਸੇ ਲੈ ਕੇ ਤੇ ਆਪਾਂ ਕਦੀ ਬਾਹਰ ਫੋਰਨ ਚੱਲ ਜਾਂਦੇ ਆ, ਕੋਈ ਅੱਜ ਤੱਕ ਜੇ ਡਿਵੈਲਪਮੈਂਟ ਹੋਈ ਆ ਤਾਂ ਦੱਸੋ, ਜਾਂ ਕੋਈ ਰੁਜ਼ਗਾਰ ਬਾਹਰੋਂ ਆਇਆ ਵਾ ਜਾਂ ਕੋਈ ਇੰਡਸਟਰੀ ਬਾਹਰੋਂ ਆਈ ਆ। ਅੱਜ ਤੱਕ ਨਾ ਕੋਈ ਇੰਡਸਟਰੀ ਆਈ ਆ, ਨਾ ਕੋਈ ਵਿਕਾਸ ਦਿਸ ਰਿਹਾ। ਸਿਰਫ ਆਪਾਂ ਤੁਸੀਂ ਜੰਡਿਆਲੇ ਹਲਕੇ ਨੂੰ ਨਾ ਵੇਖੋ, ਬਾਹਰ ਜਾ ਕੇ ਵੇਖੋ, ਜੇ ਕਿਸੇ ਸੜਕ ਤੇ ਪੱਚ ਵੀ ਲੱਗਾ, ਕਿਸੇ ਰਾਹ ਤੇ ਕੋਈ ਇੱਟ ਲੱਗੀ ਆ, ਕਿਸੇ ਗਲੀ 'ਚ ਕੋਈ ਇੱਟ ਲੱਗੀ ਆ, ਕਿਸੇ ਨੂੰ ਕੋਈ ਕਣਕ ਦਾਲ ਮਿਲੀ ਆ, ਕੋਈ ਆਟਾ ਦਾਲ ਮਿਲਿਆ ਵਾ, ਕੋਈ ਵੀ ਮਤਲਬ ਲੋਕ ਬਹੁਤ ਵਾਂਝੇ ਆ ਤੇ ਲੋਕ ਬਹੁਤ ਪਛਤਾ ਰਹੇ ਇਹਨਾਂ ਨੂੰ ਵੋਟਾਂ ਪਾ ਕੇ। ਲੋਕ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਉਡੀਕ ਰਹੇ ਆ, ਬਾਦਲ ਸਾਹਿਬ ਨੂੰ ਯਾਦ ਕਰ ਰਹੇ ਆ, ਵੱਡੇ ਬਾਦਲ ਸਾਹਿਬ ਨੂੰ ਯਾਦ ਕਰ ਰਹੇ ਆ, ਸੁਖਬੀਰ ਸਿੰਘ ਬਾਦਲ ਨੂੰ ਯਾਦ ਕਰ ਰਹੇ ਆ। ਪਾਰਟੀ ਦਾ ਧਾਕੜ ਮਤਲਬ ਲੀਡਰ ਵਾ, ਤੁਸੀਂ ਰੋਜ਼ ਵੇਂਹਦੇ ਹੀ ਜੋ।
ਜੇ ਗੱਲ ਕਰੀਏ, ਸੀਐਮ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਸੀ ਅੰਗਰੇਜ਼ ਜਿਹੜੇ ਨੇ ਬਾਹਰੋਂ ਆ ਕੇ ਪੰਜਾਬ ਦੇ ਵਿੱਚ ਕੰਮ ਕਰਨਗੇ। ਜੇ ਇੱਥੋਂ ਦੀ ਗੱਲ ਕਰੀਏ ਨੌਜਵਾਨਾਂ ਦੀ, ਉਹ ਤਾਂ ਅਜੇ ਬੇਰੁਜ਼ਗਾਰ ਤੁਰੇ ਫਿਰਦੇ ਨੇ, ਫਿਰ ਬਾਹਰ ਅੰਗਰੇਜ਼ ਕਿੱਦਾਂ ਕੰਮ ਕਰਨਗੇ?
ਭਾਜੀ, ਤੁਸੀਂ ਵੇਖ ਲਓ ਵੀ ਕਿਹੜਾ ਅੰਗਰੇਜ਼ ਇੱਥੇ ਆਣ ਕੇ ਕਰੂਗਾ। ਲੋਕ ਤੇ ਵਿਚਾਰੇ ਆਪਣਾ ਮਿਹਨਤ ਮਜ਼ਦੂਰੀ ਕਰਨ ਵਾਸਤੇ ਬਾਹਰਲੇ ਦੇਸ਼ਾਂ 'ਚ ਜਾਣ ਡਏ ਆ, ਮਿਹਨਤ ਮਜ਼ਦੂਰੀ ਕਰਨ ਵਾਲੇ ਬਾਹਰਲੇ ਦੇਸ਼ਾਂ 'ਚ ਜਾਣ ਡਏ। ਇੱਥੇ ਕਿਹੜਾ ਅੰਗਰੇਜ਼ ਆਇਆ? ਕੋਈ ਵਿਖਾ ਲਓ ਤੁਸੀਂ, ਵਿਖਾ ਲੈਣ ਨਾ ਵੀ ਜਦ ਕੋਈ ਦੱਸਣ ਗਰਾਊਂਡ ਤੇ ਕਿਹੜਾ ਵਿਖਾ ਲੈਣ। ਸਾਡੇ ਘਰ ਇੱਕ ਵਿਆਹ ਸੀ, ਉਦੋਂ ਜ਼ਰੂਰ ਅੰਗਰੇਜ਼ ਆਏ ਸੀ ਵਿਆਹ ਵੇਖਣ ਤੇ ਉਹ ਵਿਆਹ ਵੇਖ ਕੇ ਚਲ ਗਏ।
ਜੇ ਗੱਲ ਕਰੀਏ ਲਾਅ ਐਂਡ ਆਰਡਰ ਦੀ ਤੇ ਆਏ ਦਿਨ ਹੀ ਜਿਹੜੇ ਕਤਲ ਕੀਤੇ ਜਾਂਦੇ ਨੇ, ਲੜਾਈ ਝਗੜੇ। ਅੱਜ ਦੀ ਗੱਲ ਕਰੀਏ ਤਰਨਤਾਰਨ ਦੇ ਵਿੱਚ ਇੱਕ ਨੌਜਵਾਨ ਔਰ ਇੱਕ ਲੜਕੀ ਨੂੰ ਜਿਹੜੀ ਗੋਲੀ ਮਾਰ ਦਿੱਤੀ ਗਈ, ਕੀ ਲੱਗਦਾ ਕਿ ਹਥਿਆਰ ਕਿੱਥੋਂ ਆਉਂਦੇ ਇਹਨਾਂ ਦੇ?
ਵੇਖੋ, ਲਾਅ ਐਂਡ ਆਰਡਰ ਜਿਹੜਾ ਵਾ ਉਹ ਤੇ ਬਿਲਕੁਲ ਮੁੱਕ ਚੁੱਕਾ। ਵੈਸੇ ਤੇ ਉਹ ਅੱਜ ਜਿਹੜੀ ਸੁਣਨ ਨੂੰ ਖਬਰ ਆਈ ਆ ਵੀ ਉਹਨਾਂ ਦੀ ਆਪਸ 'ਚ ਕੋਈ ਲੜਕੇ ਲੜਕੀ ਦਾ ਚੱਕਰ ਸੀ, ਉਹਦੇ ਵਿੱਚ ਇੱਕ ਦੂਜੇ ਨੂੰ ਉਹਨੇ ਲੜਕੀ ਨੂੰ ਗੋਲੀ ਮਾਰੀ, ਮੁੜ ਕੇ ਉਹਨੇ ਸੁਸਾਈਡ ਕਰ ਲਈ ਆ। ਪਰ ਰੋਜ਼ ਦੇ ਰੋਜ਼ ਲਾਅ ਐਂਡ ਆਰਡਰ ਜਿਹੜਾ ਉਹ ਬਹੁਤ ਖਰਾਬ ਆ, ਰੋਜ਼ ਦੇ ਰੋਜ਼ ਕੋਈ ਨਾ ਕੋਈ ਇੱਕ ਮਰਡਰ ਹੋ ਰਿਹਾ ਵਾ, ਇਹਦੇ ਵਿੱਚ ਕੋਈ ਮਤਲਬ ਦੋ ਰਾਵਾਂ ਨਹੀਂ ਹੈਗੀ।
ਗੱਲ ਉਹ ਬੱਚੇ ਦੀ ਨਹੀਂ, ਗੱਲ ਇਹ ਵੀ ਹਥਿਆਰ ਕਿੱਥੋਂ ਆਇਆ ਬੱਚੇ ਕੋਲ, ਲਾਇਸੈਂਸੀ ਸੀ ਜਾਂ 2 ਨੰਬਰ ਦਾ ਸੀ?
ਇਹਦੇ ਸਰਕਾਰ ਦੱਸੂਗੀ ਵੀ ਮਤਲਬ ਉਹਨੇ ਤਹਿਕੀਕਾਤ ਕਰਨਾ ਵੀ ਕਿੱਥੋਂ ਆਇਆ ਕਿੱਥੋਂ ਨਹੀਂ। ਇਹਦੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਉਹ ਸਾਰਾ ਪਤਾ ਕਰਨਗੇ ਵੀ ਹਥਿਆਰ ਕਿੱਥੋਂ ਆਇਆ, ਵੀ ਲੜਕੇ ਕੋਲ ਲਾਇਸੈਂਸੀ ਕਿ ਜਾਂ ਨਜਾਇਜ਼ ਲਾਇਸੈਂਸੀ।
ਆਮ ਪਾਰਟੀ ਸਰਕਾਰ ਕਹਿੰਦੀ ਕਿ 2027 ਦੇ ਵਿੱਚ ਫਿਰ ਵੱਡੀ ਜਿੱਤ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣਾਈ ਜਾਵੇਗੀ।
ਇਹਦੇ ਤੁਹਾਡੇ ਸਾਹਮਣੇ ਪਤਾ ਲੱਗ ਜਾਣਾ ਵਾ, ਲੋਕ ਬਹੁਤ ਉਤਾਵਲੇ ਬੈਠੇ ਆ ਪਿੰਡਾਂ 'ਚ ਉਹਨਾਂ ਨੂੰ ਭਜਾਉਣ ਵਾਸਤੇ। ਲੋਕ ਉਤਾਵਲੇ ਬੈਠੇ ਆ, ਉਹਨਾਂ ਨੂੰ ਉਡੀਕ ਰਹੇ ਆ। ਸਿਰਫ 2-3 ਮਹੀਨੇ ਆ, 2-4 ਮਹੀਨਿਆਂ ਤੋਂ ਬਾਅਦ ਸਾਰਾ ਰਿਜ਼ਲਟ ਤੁਹਾਡੇ ਸਾਹਮਣੇ ਆਣਾ। ਇਹਨਾਂ ਚੈਨਲਾਂ ਤੇ ਤੁਸੀਂ ਸੁਣਾਉਣਾ ਜਿਹੜੀਆਂ ਤੁਹਾਨੂੰ ਅੱਜ ਗੱਲਾਂ ਕਹੀਆਂ। 2-4 ਮਹੀਨਿਆਂ ਤੋਂ ਬਾਅਦ ਫਿਰ ਆਪਾਂ ਮਿਲਣਾ ਹੀ ਆ, ਆਪਣਾ ਟੱਕਰਾ ਹੋਣਾ ਹੀ ਆ, ਫਿਰ ਇਹਦੇ ਬਾਰੇ ਚਰਚਾ ਕਰ ਲਾਂਗੇ।
ਕਹਿੰਦੇ ਨਸ਼ਾ ਬੜਾ ਘਟ ਗਿਆ ਸਰਕਾਰ ਦੇ ਆਉਣ ਦਾ, ਪਹਿਲੇ ਸਰਕਾਰਾਂ 'ਚ ਨਸ਼ਾ ਬੜਾ ਸੀ।
ਵੇਖੋ ਜੀ, ਹੁਣ ਤੇ ਅੱਜ ਮੈਂ ਕੱਲ੍ਹ ਇੱਕ ਇੰਟਰਵਿਊ ਵੇਖਣ ਡਿਆ, ਚੰਨੀ ਇੰਟਰਵਿਊ ਕਰਨ ਡਿਆ ਸੀ, ਮਤਲਬ ਉਹ ਬੰਦੇ ਇੰਟਰਵਿਊ ਦੇਣ ਡਿਆ ਸੀ ਵੀ ਮਤਲਬ ਆਨਲਾਈਨ ਡਿਲੀਵਰ ਹੋਣ ਡਿਆ, ਮਤਲਬ ਡਿਲੀਵਰ ਹੋਣ ਡਿਆ ਪਿੰਡਾਂ ਦੇ ਵਿੱਚ, ਘਰਾਂ ਤੱਕ ਡਿਲੀਵਰ ਹੋਣ ਡਿਆ ਨਸ਼ਾ। ਤੇ ਤੁਸੀਂ ਦੱਸੋ ਮੈਨੂੰ ਘਟ ਕਿੱਥੇ ਗਿਆ? ਕੋਈ ਆ ਜੰਡਿਆਲੇ ਸ਼ਹਿਰ 'ਚ ਹੀ ਆ, ਜੰਡਿਆਲੇ ਸ਼ਹਿਰ 'ਚ ਕਿੰਨੇ ਮਰਡਰ ਹੋ ਗਏ ਆ, ਕਿੰਨੇ ਨਸ਼ਿਆਂ ਦੇ ਨਾਲ ਲੋਕ ਮਰ ਗਏ ਆ। ਤੁਸੀਂ ਮੈਨੂੰ ਦੱਸੋ ਵੀ ਕਿਹੜੇ ਪਿੰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਕੋਈ ਮਹੀਨੇ 2 ਮਹੀਨਿਆਂ ਬਾਅਦ ਇੱਕ ਅੱਧਾ ਲੜਕਾ ਜਿਹੜਾ ਨਸ਼ੇ ਦੀ ਭੇਟ ਚੜ੍ਹਦਾ।
ਇਹ ਹਲਕਾ ਜੰਡਿਆਲੇ ਦੇ ਕਰੇ ਤੁਸੀਂ ਕਹਿੰਦੇ ਵੀ ਨਸ਼ਾ ਵਿਕਦਾ ਵਾ, ਇੱਥੋਂ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਏ ਵੱਲੋਂ ਉਹਨਾਂ ਨੂੰ ਕਦੀ ਧਿਆਨ ਨਹੀਂ ਦਿੱਤਾ ਗਿਆ ਨਸ਼ੇ ਬਾਰੇ।
ਵੇਖੋ, ਇਹ ਤੁਸੀਂ ਦੇਖ ਹੀ ਰਹੇ ਜੋ ਵੀ ਆਪਾਂ ਪਿੰਡਾਂ 'ਚ ਕੈਂਪ ਲਾਈ ਜਾਂਦੇ, ਆਪਾਂ ਪੈਸੇ ਖਰਾਬ ਕਰੀ ਜਾਂਦੇ ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਜਿੰਨੇ ਮਤਲਬ ਬੰਦੇ ਨਸ਼ਾ ਕਰਦੇ ਆ, ਉਹ ਜਿਹੜੀਆਂ ਇਹਨਾਂ ਨੇ ਜੈਕਟਾਂ ਜਿਹੀਆਂ ਦਿੱਤੀਆਂ, ਉਹ ਸਾਰੇ ਉਹ ਅਮਲੀਆਂ ਨੇ ਹੀ ਪਾਈਆਂ ਹੁੰਦੀਆਂ ਵਾ ਤੇ ਉਹ ਇਹਨਾਂ ਦਾ ਮਜ਼ਾਕ ਉਡਾ ਰਿਹਾ ਯੁੱਧ ਨਸ਼ੇ ਵਿਰੁੱਧ ਆ। ਕਈ ਕੋਈ ਸਿਗਰਟ ਪੀਣ ਡਿਆ, ਕੋਈ ਬੀੜੀ ਪੀਣ ਡਿਆ, ਕੋਈ ਤਮਾਕੂ ਲਾਉਣ ਡਿਆ। ਯੁੱਧ ਨਸ਼ਾ ਵਿਰੁੱਧ ਤੇ ਇਹੋ ਹੀ ਆ ਨਾ, ਜਿਹੜੇ ਬੰਦਿਆਂ ਨੂੰ ਜੈਕਟਾਂ ਪਾਉਂਦੇ ਆ ਤੇ ਉਹੋ ਹੀ ਬੰਦੇ ਇਹਨਾਂ ਦਾ ਜਲੂਸ ਕੱਢਣ ਡਿਆ।
ਕਹਿੰਦੇ ਜਿਹੜਾ ਨਸ਼ਾ ਵਾ ਪਿਛਲੀਆਂ ਸਰਕਾਰਾਂ ਸਮੇਂ ਦਾ ਸੀ, ਅਸੀਂ ਤਾਂ ਬੜਾ ਕੰਟਰੋਲ ਕੀਤਾ ਜੀ।
ਤੁਸੀਂ ਦੱਸ ਦਿਓ, ਤੁਸੀਂ ਦੱਸੋ ਮੈਨੂੰ ਮੀਡੀਆ ਵਾਲੇ ਵੀ ਕਿੰਨਾ ਕੰਟਰੋਲ ਕੀਤਾ ਤੁਸੀਂ ਸਾਡੇ ਤੋਂ। ਮਤਲਬ ਚਲ ਸਰਕਾਰਾਂ ਹੀ ਨਿਰਪੱਖ, ਤੁਸੀਂ ਨਿਰਪੱਖ ਹੋ ਕੇ ਤੁਸੀਂ ਦੱਸੋ, ਇਹ ਗੱਲ ਦਾ ਜਵਾਬ ਦਿਓ ਵੀ ਕਿੰਨਾ ਕੰਟਰੋਲ ਹੋਇਆ।
ਹਰ ਪਿੰਡ 'ਚ ਛੋਟੇ ਛੋਟੇ 13-13 ਸਾਲ ਦੇ ਬੱਚੇ ਜਿਹੜੇ ਸਕੂਲਾਂ 'ਚ ਉਹ ਨਸ਼ਾ ਕਰਨ ਡਏ ਆ। ਤੁਸੀਂ ਦੱਸੋ ਮੈਨੂੰ ਕਿੱਥੇ, ਮੈਨੂੰ ਦੱਸ ਦੇ, ਮੈਨੂੰ ਈਟੀਓ ਸਾਹਿਬ ਇੱਥੇ ਆਪਣੇ ਹਲਕੇ ਦਾ ਹੀ ਦੱਸ ਦੇ, ਆਪਣੇ ਹਲਕੇ ਦੇ ਸਾਰੇ ਪਿੰਡਾਂ ਦਾ, ਹਰ ਪਿੰਡ ਦੇ ਵਿੱਚ 20, 25, 30 ਮੁੰਡੇ ਜਿਹੜੇ ਆ ਉਹ ਨਸ਼ੇ ਦੀ ਭੇਟ ਚੜ੍ਹ ਗਏ ਆ। ਤੇ ਤੁਸੀਂ ਦੱਸੋ ਮੈਨੂੰ ਕੰਟਰੋਲ ਕਿੱਥੇ ਹੋਇਆ, ਤੁਸੀਂ ਦੱਸ ਦਿਓ।
ਕੀ ਲੱਗਦਾ ਜੀ ਤੁਹਾਡੀ ਸਰਕਾਰ ਆ ਜਾਂਦੀ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ, ਨਸ਼ੇ ਨੂੰ ਕਿਸ ਤਰ੍ਹਾਂ ਠੱਲ ਪਾਈ ਜਾਵੇਗੀ?
ਉਹ ਸਾਡੇ ਪ੍ਰਧਾਨ ਸਾਹਿਬ ਦਾ ਚੋਣ ਮੈਨੀਫੈਸਟੋ ਤਿਆਰ ਹੋਊਗਾ, ਨਸ਼ਾ ਪਹਿਲ ਦੇ ਆਧਾਰ ਤੇ ਜਿਹੜਾ ਖਤਮ ਕੀਤਾ ਜਾਊਗਾ ਹੈ। ਨਸ਼ੇ ਵਾਲਿਆਂ ਦਾ ਜਿਹੜਾ ਵਾ ਉਹਨਾਂ ਨੂੰ ਦਾਖਲ ਕਰਾਇਆ ਜਾਊਗਾ ਜਾਂ ਉਹਨਾਂ ਨੂੰ ਦਵਾਈ ਦੀ ਡੋਜ਼ ਦਿੱਤੀ ਜਾਊਗੀ, ਜਿਹੜਾ ਵੀ ਜਿੱਦਾਂ ਵੀ ਮਤਲਬ ਹੋਊਗਾ ਉਹਨਾਂ ਨੂੰ। ਜੇ ਕੋਈ ਬੱਚੇ ਭੁੱਲੇ ਭਟਕੇ ਆ ਤੇ ਉਹਨਾਂ ਨੂੰ ਤਿਆਰ ਕਰਕੇ ਕੈਂਪ ਲਾਵਾਂਗੇ ਲਿਆਣ ਕੇ ਤੇ ਉਹਨਾਂ ਨੂੰ ਮਤਲਬ ਸਿੱਧੀ ਲੀਹ ਤੇ ਲਿਆਵਾਂਗੇ।
ਲੋਕਾਂ ਦਾ ਕਹਿਣਾ ਇਹੀ ਹੈ ਕਿ ਪੰਜਾਬ ਦੇ ਲੋਕਾਂ ਦੇ ਅਗਰ ਜਿਹੜੀ ਸਰਕਾਰ ਨਸ਼ਾ ਖਤਮ ਕਰ ਦੇਗੀ, ਉਹਦੀ ਸਰਕਾਰ ਸੱਤਾ ਦੇ ਵਿੱਚ ਲਗਾਤਾਰ ਰਹੇਗੀ।
ਵੇਖੋ ਉਹ ਤੇ ਹੈਗਾ ਹੀ ਆ, ਉਹ ਤੇ ਹੈਗਾ ਹੀ ਆ, ਤੇ ਤੁਹਾਨੂੰ ਪਤਾ ਹੀ ਆ, ਇਹ 'ਚ ਕੋਈ ਦੋ ਰਾਵਾਂ ਤੇ ਹੈ ਹੀ ਨਹੀਂ ਹੈਗੀਆਂ। ਇਹ ਤਾਂ ਸਰਕਾਰ ਨੇ ਵੇਖੋ ਧਈਆ ਹੀ ਇਸੇ ਕੰਮ ਤੇ ਕਰਨਾ। ਜਿਹੜੀ ਸਰਕਾਰ ਨਸ਼ੇ ਨੂੰ ਲੈ ਕੇ ਆਈ ਸੀ ਤੇ ਉਹਦੇ ਰਾਜ ਦੇ ਵਿੱਚ ਅੱਗੇ ਨਾਲੋਂ 20-25% ਵਧਿਆ ਵਾ, ਘਟਿਆ ਨਹੀਂਗਾ। ਹਰ ਪਿੰਡ ਦੇ ਵਿੱਚ ਤੁਸੀਂ ਹਿਸਾਬ ਲਾ ਲਓ ਵੀ ਜੇ 10 ਸੀ ਤੇ ਉੱਥੇ 20 ਬੰਦੇ ਹੋਏ ਆ ਨਸ਼ਾ ਪੀਣ ਵਾਲੇ, ਇੱਕ ਦੂਜੇ ਨੂੰ ਵੇਖ ਵੇਖ ਕੇ ਕੰਟਰੋਲ ਕੀਤਾ। ਪਿੰਡਾਂ 'ਚ ਦੱਸੋ ਕਿੰਨਾ ਕੰਟਰੋਲ ਆ? ਕੰਟਰੋਲ ਹੈਗਾ ਕੋਈ ਪਿੰਡਾਂ 'ਚ? ਤੁਸੀਂ ਦੱਸ ਦਿਓ, ਤੁਸੀਂ ਪਿੰਡਾਂ 'ਚ ਰੋਜ਼ ਰਹਿੰਦੇ ਜੋ, ਸ਼ਹਿਰ 'ਚ ਰਹਿੰਦੇ ਜੋ, ਕਿੱਥੇ ਕੰਟਰੋਲ ਦੱਸ ਦਿਓ ਤੁਸੀਂ ਆਪਣੇ ਆਪ ਦੱਸ ਦਿਓ।
ਠੀਕ ਹੈ ਜੀ, ਬਿਲਕੁਲ ਜੀ, ਇਹ ਸੀ ਅਕਾਲੀ ਵਰਕਰ ਜਿਹੜੇ ਕਿ ਅੱਜ Bikram Singh Majithia ਦਾ ਜਿਹੜਾ ਸਵਾਗਤ ਕਰਨ ਲਈ ਪਹੁੰਚ ਰਹੇ ਨੇ। ਸਾਡੇ ਨਾਲ ਹੋਰ ਵੀ ਅਕਾਲੀ ਵਰਕਰ ਮੌਜੂਦ ਨੇ। ਦੇਖ ਸਕਦੇ ਕਿ ਅੱਜ ਵਰਕਰਾਂ ਦੇ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ, ਲੋਕਾਂ ਦੇ ਚਿਹਰੇ ਉੱਤੇ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ, ਕਿਉਂਕਿ ਬਿਕਰਮ ਸਿੰਘ ਮਜੀਠੀਆ ਮਾਝੇ ਦੇ ਜਿਹੜੇ ਜਰਨੈਲ ਕਹੇ ਜਾਣ ਵਾਲੇ ਨੇ, ਉਹ ਅੱਜ ਜ਼ਮਾਨਤ ਤੋਂ ਮਿਲਣ ਤੋਂ ਬਾਅਦ ਅੱਜ ਚੰਡੀਗੜ੍ਹ ਤੋਂ ਰਵਾਨਾ ਹੋ ਕੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਲਈ ਪਹੁੰਚ ਰਹੇ ਨੇ। ਸਾਡੇ ਨਾਲ ਵਰਕਰ ਨੇ ਮੌਜੂਦ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੀ?
ਰਾਜਵੀਰ ਸਿੰਘ ਉਦੋਂ ਨੰਗਲ ਤੋਂ ਜੀ। ਬੜੀ ਖੁਸ਼ੀ ਆ ਜੀ, ਬਹੁਤ ਬਹੁਤ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ 'ਚ ਨੂੰ ਵਧਾਈ ਵੀ ਦਿੰਦਾ ਮੈਂ, ਤੇ ਬਹੁਤ ਜ਼ਿਆਦਾ ਖੁਸ਼ੀ ਆ। ਸਾਰੇ ਤੁਹਾਨੂੰ ਦੇਖਿਆ ਚਿਹਰੇ ਬੜੇ ਖੁਸ਼ ਵਾ ਸਾਰਿਆਂ ਦੇ ਹੀ, ਤੇ ਸਾਡਾ ਜਿਹੜਾ ਸ਼ੇਰ ਆ ਉਹ ਬਾਹਰ ਆ ਗਏ ਆ, ਤੋ ਇਹ ਵਰਕਰਾਂ ਦੇ ਦਿਲ ਵਧ ਹੀ ਜਾਂਦੇ ਆ ਜੀ।
ਤੇ 2027 ਦੀ ਗੱਲ ਕਰੀਏ, ਕਿਸ ਤਰ੍ਹਾਂ ਫਿਰ ਸ਼੍ਰੋਮਣੀ ਅਕਾਲੀ ਦਲ ਡਟ ਕੇ ਮੁਕਾਬਲਾ ਕਰੇਗੀ ਸਰਕਾਰਾਂ ਦਾ?
ਜਦੋਂ ਬਿਲਕੁਲ ਡਟ ਕੇ ਮੁਕਾਬਲਾ ਕਰੋਗੇ। ਪੰਜਾਬ ਦੇ ਲੋਕ ਆਏ, ਇਹ ਜਿੱਦਾਂ ਦਾ ਕੋਈ ਪੁੱਛਦਾ ਨਹੀਂ ਉਹਨਾਂ ਨੂੰ ਬਣਾਤਾ ਸੀ, ਤੇ ਇਹ ਸਾਡੀ ਖੇਤਰੀ ਪਾਰਟੀ ਆ, ਅਸੀਂ ਤੇ ਫੇਰ ਘਰ ਦੇ ਬੰਦੇ ਆ।
ਤੇ ਜਿਹੜੇ ਅਕਾਲੀ ਵਰਕਰ ਨੇ ਰੁੱਸੇ ਪਏ ਨੇ ਜਾਂ ਦੂਜੀਆਂ ਪਾਰਟੀਆਂ 'ਚ ਗਏ ਨੇ, ਉਹਨਾਂ ਨੂੰ ਕਿਸ ਤਰ੍ਹਾਂ ਮਨਾਇਆ ਜਾਵੇਗਾ?
ਮੈਂ ਕਿਹਾ ਵੀ ਵਰਕਰ ਜਿਹੜੇ ਕਿ ਨਹੀਂ ਗਏ, ਅਸਲ ਲੀਡਰ ਰੁੱਸੇ ਪਏ ਆ, ਵਰਕਰ ਸਾਰੇ ਜਿਹੜੇ ਰੁੱਸੇ ਉਹ ਸਾਰੇ ਇੱਥੇ ਖੜੇ ਆ। ਮੈਂ ਤੇ ਵੇਖਣ ਡਿਆ ਜਿਹੜੇ ਪੁਰਾਣੇ ਤੋਂ ਪੁਰਾਣੇ ਬੰਦੇ ਆ ਸਾਰੇ, ਉਹ ਵੀ ਸਾਰੇ ਇੱਥੇ ਆਏ ਆ। ਲੀਡਰ ਰੁੱਸੇ ਫਿਰਦੇ ਆ, ਉਹ ਆਪਸ ਵਿੱਚ ਕਰਨਗੇ ਕੋਈ ਨਾ ਕੁਛ। ਮਜੀਠਾ ਸਾਹਿਬ ਨੇ ਕਹਿ ਵੀ ਦਿੱਤਾ।
ਲੱਗਦਾ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਜਿੰਨੇ ਵੀ ਲੀਡਰ ਨੇ ਜਾਂ ਵਰਕਰ ਇਕੱਠੇ ਹੋਣਗੇ ਤੇ ਫਿਰ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ।
ਹਾਂਜੀ ਹਾਂਜੀ ਬਿਲਕੁਲ, ਅਸੀਂ ਤਾਂ ਕਹਿੰਦੇ ਆ ਵੀ ਇਕੱਠ ਹੋਣਾ ਚਾਹੀਦਾ, ਮਾੜੀ ਗੱਲ ਨਹੀਂ।
ਬਿਲਕੁਲ ਜੀ, ਹਲਕਾ ਜੰਡਿਆਲੇ ਦੇ ਵਿੱਚ Bikram Singh Majithia ਦਾ ਸਵਾਗਤ ਕੀਤਾ ਜਾ ਰਿਹਾ। ਸਾਡੇ ਨਾਲ ਹੋਰ ਵੀ ਮੌਜੂਦ ਨੇ। ਹਾਂਜੀ ਭਾਜੀ, ਕੀ ਨਾਮ ਤੇ ਕੀ ਕਹਿਣਾ ਚਾਹੋਗੇ ਜੀ?
ਸਾਬਕਾ ਸਰਪੰਚ ਸੁਖਦੇਵ ਸਿੰਘ ਤਰਦਿਓ ਤੋਂ ਜੀ।
ਕੀ ਕਹਿਣਾ ਚਾਹੋਗੇ ਜੀ, ਬਿਕਰਮ ਸਿੰਘ ਮਜੀਠੀਆ ਆ ਰਹੇ ਨੇ?
ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਬਿਕਰਮ ਮਜੀਠੀਆ ਆ ਰਿਹਾ, ਸਾਨੂੰ ਅਕਾਲੀ ਦਲ ਦੇ ਵਿੱਚ ਬਹੁਤ ਅੱਛਾ ਵਾ, ਬੜੀ ਖੁਸ਼ੀ ਆ ਕਿ ਜਿਹੜੀ ਸਾਨੂੰ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਆ ਬਿਕਰਮ ਸਿੰਘ ਮਜੀਠੀਆ ਨੂੰ। ਜਿੱਦਾਂ ਬਿਕਰਮਜੀਤ ਸਿੰਘ ਮਜੀਠੀਏ ਦੀ ਮੁੱਛ ਖੜੀ ਆ, ਇੱਦਾਂ ਹੀ ਉਹਨਾਂ ਦੇ ਵਰਕਰਾਂ ਦੀਆਂ ਮੁੱਛਾਂ ਖੜੀਆਂ ਜੀ।
ਸਾਨੂੰ ਬੜਾ ਮਾਣ ਵਾ ਕਿ ਸਾਡਾ ਅਕਾਲੀ ਦਲ ਬੜੀ ਲੰਮੀ ਲੀਡ ਤੇ ਜਿੱਤੂਗਾ ਜੀ।
ਹੁਣ ਅੱਜ ਆ ਰਹੇ ਨੇ, ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ ਉਹਨਾਂ ਦਾ ਜੀ?
ਬੜੇ ਖੁਸ਼ੀ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਜੀ। ਸਾਰੇ ਰਸਤੇ ਚੰਡੀਗੜ੍ਹ ਤੋਂ ਜੋ ਆਏ ਆ, ਰੁਕੇ ਪਏ ਆ, ਉਹਨਾਂ ਨੇ ਬਹੁਤ ਉਤਸ਼ਾਹ ਵਾ ਲੋਕਾਂ ਦੇ ਵਿੱਚ, ਬੜੀ ਖੁਸ਼ੀ ਆ।
ਜੇ ਆਮ ਪੰਜਾਬ ਸਰਕਾਰ ਦੀ ਗੱਲ ਕਰਾਂ ਤਾਂ ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਗਏ ਨੇ, ਕਿਸ ਤਰ੍ਹਾਂ ਵਿਕਾਸ ਕੀਤਾ ਗਿਆ?
ਪੰਜਾਬ ਸਰਕਾਰ ਦੀ ਤਾਂ ਤੁਸੀਂ ਸਾਰੇ ਸੁਣਦੇ ਹੀ ਜੇ ਕਿ ਨਸ਼ਾ ਅੱਗੇ ਤੋਂ 20-25% ਵਧਿਆ। ਹਲਕੇ ਜੰਡਿਆਲੇ ਦੀ ਤੇ ਤੁਸੀਂ ਗੱਲ ਛੱਡ ਦਿਓ, ਜੰਡਿਆਲੇ ਪਿੰਡ ਦੇ ਵਿੱਚ ਹੀ ਨਸ਼ਾ ਇੰਨਾ ਕੁ ਵਾ, ਈਟੀਓ ਸਭ ਕੋ ਇੱਥੋਂ ਹੀ ਨਹੀਂ ਖਤਮ ਕੀਤਾ ਗਿਆ ਤੇ ਹਲਕਾ ਤੇ ਬੜੀ ਦੂਰ ਦੀ ਪਿੰਡ ਵਾ, 100 ਪਿੰਡ ਵਾ। ਅਸੀਂ ਚਾਹੁੰਦੇ ਹਾਂ, ਅਸੀਂ ਇਹ ਗੱਲ ਕਹਿੰਦੇ ਆ ਕਿ ਚਲੋ ਸਾਰਾ ਹਲਕਾ ਵੇਖਣਾ ਤੇ ਔਖਾ ਵਾ, ਚਲੋ ਆਪਣੇ ਪਿੰਡ ਤੋਂ ਹੀ ਸ਼ੁਰੂ ਕਰਦੇ ਖਤਮ ਕਰਨਾ, ਇੱਕ ਇੱਕ ਪਿੰਡ ਕਰਕੇ ਸ਼ੁਰੂ ਕਰਦੇ। ਜੇ ਆਪਾਂ ਸਖਤਾਈ ਕਰਾਂਗੇ ਤਾਂ ਸਭ ਕੁਝ ਹੁੰਦਾ।
ਪੰਜਾਬ ਪੁਲਿਸ ਵੱਲੋਂ ਲਗਾਤਾਰ ਹੀ ਵੱਡੇ ਵੱਡੇ ਜਿਹੜੇ ਨਸ਼ੇ ਸੌਦਾਗਰ ਫੜੇ ਜਾ ਰਹੇ, ਨਸ਼ਾ ਫੜਿਆ ਜਾ ਰਿਹਾ। ਕੱਲ੍ਹ ਦੀ ਗੱਲ ਕਰਾਂ ਤਾਂ ਅਜਨਾਲਾ ਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ ਜਿਹੜਾ ਨਸ਼ਾ ਫੜਿਆ ਗਿਆ। ਇਹ ਨਸ਼ਾ ਆਉਂਦਾ ਕਿੱਥੋਂ ਫਿਰ? ਪਹਿਲੇ ਤਾਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨੇ ਲਿਆਂਦਾ, ਲੇਕਿਨ ਹੁਣ ਨਸ਼ਾ ਆਮ ਸਰਕਾਰ ਆ ਤੇ ਹੁਣ ਨਸ਼ਾ ਕਿੱਥੋਂ ਆ ਰਿਹਾ ਜੀ?
ਇਹ ਨਸ਼ਾ ਇਹਨਾਂ ਨੂੰ ਸਾਰਾ ਹੀ ਪਤਾ ਜੀ ਕਿੱਥੋਂ ਆਉਣ ਡਿਆ। ਇਹਨਾਂ ਦੇ ਹੀ ਬੰਦੇ ਵੇਚਣ ਡੇ, ਕੋਈ ਦੂਸਰਾ ਦੇ ਵੇਚਣ ਨਹੀਂ ਲਿਆ। ਸਰਕਾਰ ਦੀ ਸ਼ਹਿ ਨਾਲ ਹੀ ਇਹ ਕੰਮ ਹੋ ਸਕਦਾ ਵਾ, ਉੱਦਾਂ ਤੇ ਮੱਖੀ ਨਹੀਂ ਫਟਕਦੀ ਹੈਗੀ, ਫਟਕਦੀ ਜੇ ਕਿੱਦਾਂ ਦੀਆਂ ਮਸ਼ੀਨਾਂ ਚਲਾਈਆਂ ਲੋਕਾਂ ਨੇ, ਕੁਝ ਹੋ ਸਕਦਾ। ਇਹ ਸਾਰਾ ਕੁਝ ਸਰਕਾਰ ਦੀ ਸ਼ਹਿ ਨਾਲ ਹੀ ਹੋਣ ਡਿਆ। ਸਰਕਾਰ ਨੇ ਚੌਂਕੀ ਇੰਚਾਰਜਾਂ ਨਾਲ, SHO ਨਾਲ, ਹਰ ਇੱਕ ਨਾਲ ਮਹੀਨਾ ਬੱਧਾ ਵਾ, ਉਹ ਮਜਬੂਰ ਆ। ਉਹਨਾਂ ਨੂੰ ਕਹਿੰਦੇ ਵੀ ਤੁਸੀਂ ਜੋ ਕੁਛ ਕਰਨਾ ਕਰੀ ਜਾਓ।
ਲੇਕਿਨ ਮੁੱਖ ਮੰਤਰੀ ਦਾ ਇਹ ਦਾਅਵਾ ਹੈ ਕਿ ਮੈਂ ਰੰਗਲਾ ਪੰਜਾਬ ਬਣਾਉਣਾ ਪੰਜਾਬ ਨੂੰ। ਕੀ ਲੱਗਦਾ ਕਿ ਜੇ ਪੁਲਿਸ ਮੁਲਾਜ਼ਮ ਹੀ ਰਲੇ ਹੋਣਗੇ ਤੇ ਰੰਗਲਾ ਪੰਜਾਬ ਕਿੱਥੋਂ ਬਣੂਗਾ?
ਰੰਗਲਾ ਪੰਜਾਬ ਤੇ ਤੁਸੀਂ DGP ਸਾਹਿਬ ਵੱਲੋਂ ਸੁਣ ਲਿਆ, ਭੁੱਲਰ ਸਾਹਿਬ ਵੱਲੋਂ ਹੀ, ਵੀ ਕਿੰਨਾ ਕੁ ਰੰਗਲਾ ਪੰਜਾਬ ਬਣਾਇਆ ਇਹਨੇ। ਜੇ ਰੰਗਲਾ ਪੰਜਾਬ ਬਣਾਇਆ ਹੁੰਦਾ ਤੇ DGP ਸਾਹਿਬ ਜਿਹੜੇ ਇਹਨਾਂ ਲਾਏ ਹੈਗੇ ਸੀ, ਉਹ ਫੜ ਕੇ ਅੰਦਰ ਹੀ ਦਿੱਤੇ ਹੁੰਦੇ। ਵਿਜੀਲੈਂਸ ਨੇ ਜੀ ਉਹਨਾਂ ਦੇ, ਇਹਨਾਂ ਦੇ ਆਪਣੇ ਬੰਦਿਆਂ ਦੇ ਕੇਸ ਪੈਣ ਡਿਆ ਵਾ ਵੀ ਕੇਜਰੀਵਾਲ ਸਾਹਿਬ ਤੇ ਕੇਸ ਨਹੀਂ ਪਿਆ। ਕੇਜਰੀਵਾਲ ਸਾਹਿਬ ਜ਼ਮਾਨਤ ਤੇ ਨਹੀਂ ਆਏ ਹੈਗੇ।
ਹੁਣ ਜਿਹੜੇ ਅਕਾਲੀ ਵਰਕਰ ਨੇ ਜਾਂ ਜਿਹੜੇ ਰੁੱਸੇ ਨੇ ਵਰਕਰ ਜਾਂ ਲੀਡਰ ਜਾਂ ਜਿਹੜੇ ਪਾਰਟੀ ਛੱਡ ਕੇ ਦੂਜੀ ਪਾਰਟੀ ਨੇ ਗਏ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੀਰੇ, ਜਿਹੜੇ ਵੀ ਕੋਈ ਗਲਤੀਆਂ ਕਰ ਬੈਠਾ ਨਾ, ਉਹ ਇਸ ਚੀਜ਼ ਨੂੰ ਬਹੁਤ ਪਛਤਾਉਂਦਾ ਵਾ। ਉਹ ਇਹੋ ਅਕਾਲੀ ਦਲ ਨੂੰ ਲਿਆਉਣਾ ਚਾਹੁੰਦੇ ਆ, ਬੜੇ ਜ਼ੋਰ ਸ਼ੋਰ ਨਾਲ ਲਿਆਉਣਗੇ, ਲੰਬੀ ਲੀਡ ਨਾਲ ਸਾਰੇ ਹਲਕਿਆਂ ਦੇ ਵਿੱਚੋਂ ਜਿਤਾਉਣਗੇ। ਮਾਝੇ ਦੇ ਵਿੱਚ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਆ ਹੀ ਗਏ, ਇੱਥੇ ਤੇ ਕੋਈ ਸੀਟ ਛੱਡਣਗੇ ਨਹੀਂ, 25 ਦੇ ਵਿੱਚੋਂ ਕੋਈ ਸੀਟ ਵੀ ਨਹੀਂ ਛੱਡਣਗੇ। ਤੁਸੀਂ ਆਪ ਸਭ ਕੁਝ ਜਾਣਦੇ ਜੇ।
ਬਿਲਕੁਲ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਮਾਝੇ ਦੇ ਜਰਨੈਲ BikramSinghMajithia ਨੂੰ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ, ਜਿਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਸੀ, ਸਨਮਾਨਿਤ ਕੀਤਾ ਗਿਆ ਸੀ। ਲੇਕਿਨ ਅੱਜ ਸਵੇਰ ਤੋਂ ਹੀ ਚੰਡੀਗੜ੍ਹ ਤੋਂ ਜਿਹੜਾ ਰਵਾਨਾ ਹੋ ਕੇ ਅੰਮ੍ਰਿਤਸਰ ਪਹੁੰਚ ਰਹੇ ਨੇ ਤੇ ਰਸਤੇ ਦੇ ਵਿੱਚ ਥਾਂ ਥਾਂ ਤੇ ਬਿਕਰਮ ਸਿੰਘ ਮਜੀਠੀਆ ਦਾ ਸਵਾਗਤ ਕੀਤਾ ਜਾ ਰਿਹਾ। ਉੱਥੇ ਜਦੋਂ ਵਰਕਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਤੈਅ ਹੈ, ਕਿਉਂਕਿ ਜੋ ਸ਼੍ਰੋਮਣੀ ਅਕਾਲੀ ਦਲ ਸਰਕਾਰ ਸਮੇਂ ਜਿਹੜੇ ਕੰਮ ਕੀਤੇ ਗਏ ਸੀ, ਵਿਕਾਸ ਕੀਤੇ ਗਏ ਸੀ, ਲੋਕ ਉਹਨਾਂ ਨੂੰ ਯਾਦ ਕਰਦੇ ਨੇ ਤੇ ਗਰੀਬ ਲੋਕਾਂ ਨੂੰ ਜਿਹੜੀ ਕਣਕ ਦਿੱਤੀ ਜਾਂਦੀ ਸੀ, 2 ਰੁਪਏ ਕਿਲੋ ਵਾਲੀ ਕਣਕ ਦਿੱਤੀ ਜਾਂਦੀ ਸੀ, ਲੇਕਿਨ ਇਸ ਸਰਕਾਰ ਵੱਲੋਂ ਜਿਹੜਾ ਉਹ ਜਿਹੜੀ ਸਕੀਮਾਂ ਜਿਹੜੀਆਂ ਨੇ ਬਿਲਕੁਲ ਬੰਦ ਕੀਤੀਆਂ ਗਈਆਂ ਨੇ। ਹੁਣ ਉਹਨਾਂ ਨੇ ਕਹਿਣਾ ਕਿ ਅਗਰ 2027 ਦੇ ਵਿੱਚ ਸਰਕਾਰ ਬਣਦੀ ਹੈ ਤੇ ਜਿੰਨੀਆਂ ਵੀ ਸਕੀਮਾਂ ਨੇ ਬਾਦਲ ਸਰਕਾਰ ਦੀਆਂ, ਉਹ ਫਿਰ ਤੋਂ ਜਿਹੜੀਆਂ ਲਾਗੂ ਕੀਤੀਆਂ ਜਾਣਗੀਆਂ। ਕੈਮਰਾਮੈਨ ਭਰਤ ਦੇ ਨਾਲ RPD 24 Amritsar.
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।